ਵੀਰੋ, BABBU MAAN ਦੀ ਮਹਾਨਤਾ ਦੀ ਇੱਕ ਘਟਨਾ ਦੱਸਣ ਲੱਗਾ ਮੈਂ। ਦਿਬੜਾ ਵਿੱਚ ਕਹਿੰਦੇ ਜਦੋਂ ਬਹੁਤ ਵੱਡਾ ਸ਼ੋਅ ਹੋਇਆ ਸੀ, ਉਹਦੀਆਂ ਅਕਸਰ ਗੱਲਾਂ ਹੁੰਦੀਆਂ, ਤੇ ਉੱਥੇ ਕਹਿੰਦੇ ਪਹਿਲੇ ਦਿਨ ਜਦੋਂ BABBU MAAN ਨੇ ਆਪਣਾ ਅਖਾੜਾ ਲਾਇਆ ਤੇ ਭੀੜ ਹੀ ਭੀੜ, ਭੀੜ ਹੀ ਭੀੜ, ਭੀੜ ਹੀ ਭੀੜ ਦਿਖਦੀ ਚਾਰ ਚੁਫੇਰੇ। ਕਹਿੰਦੇ BABBU MAAN ਐ ਪਾਸੇ ਨੂੰ ਮੂੰਹ ਕਰਕੇ ਗਾ ਰਿਹਾ ਸੀ ਤੇ BABBU MAAN ਦੇ ਸਟੇਜ ਦੇ ਪਿਛਲੇ ਪਾਸੇ ਹੀ ਕਹਿੰਦੇ ਸੈਂਕੜੇ ਕਿਲੋਮੀਟਰ ਤੱਕ ਭੀੜ ਲੱਗੀ ਹੋਈ ਸੀ। ਤੇ ਦੂਜੇ ਦਿਨ BABBU MAAN ਨੂੰ ਪਤਾ ਲੱਗਾ ਵੀ ਕਿਸੇ ਹੋਰ ਸਿੰਗਰ ਦਾ ਅਖਾੜਾ ਆ, ਸਿੱਧੂ ਮੂਸੇਵਾਲੇ ਦਾ ਅਖਾੜਾ ਸੀ। ਤੇ BABBU MAAN ਦੀ ਮਹਾਨਤਾ ਵੇਖੋ, ਹੋਰ ਕੋਈ ਸਿੰਗਰ ਹੁੰਦਾ ਤੇ ਗਲ ਵੱਖਰੀ ਸੀ। ਤੇ BABBU MAAN ਨੇ ਕਹਿੰਦੇ ਆਪ ਕਿਹਾ ਵੀ ਦੇਖੋ, ਅੱਜ ਭੀੜ ਮੇਰੇ ਨਾਂ ਤੇ ਬਹੁਤ ਇਕੱਠੀ ਹੋਈ ਆ। ਤੇ ਆਪਣੇ ਫੈਨ ਨੂੰ ਸਪੈਸ਼ਲ ਕਿਹਾ ਵੀ ਭਾਈ, ਕੱਲ੍ਹ ਨੂੰ ਨਵਾਂ ਕਲਾਕਾਰ ਆ ਰਿਹਾ, ਛੋਟਾ ਕਲਾਕਾਰ ਆ ਰਿਹਾ, ਤੇ ਤੁਸੀਂ ਕਿੱਦਾਂ ਵੀ ਕਰਕੇ ਕੱਲ੍ਹ ਨੂੰ ਵੀ ਆਉਣਾ, ਨਹੀਂ ਤਾਂ ਛੋਟੇ ਕਲਾਕਾਰ ਦਾ ਜਾਂ ਜਿਹੜਾ ਨਵਾਂ ਕਲਾਕਾਰ ਆ ਰਿਹਾ ਉਹਦਾ ਨਾ ਹੌਸਲਾ ਘਟ ਜੂਗਾ, ਦਿਲ ਟੁੱਟ ਜੂਗਾ। ਤੇ ਫਿਰ ਦੂਏ ਦਿਨ BABBU MAAN ਦੇ ਫੈਨ ਵੀ ਆਏ ਤੇ ਭੀੜ, ਓਨੀ ਭੀੜ ਤਾਂ ਨਹੀਂ ਪਰ ਭੀੜ ਹੋਈ। ਮਤਲਬ BABBU MAAN ਦਾ ਦਿਲ ਦੇਖੋ, ਉਹਦੇ ਮਤਲਬ ਮਹਾਨਤਾ ਦੇਖੋ ਕਿ ਉਹਨੇ ਮਤਲਬ ਇਹ ਸੋਚਿਆ ਵੀ ਮੇਰੀ ਵਜ੍ਹਾ ਨਾਲ ਜਾਂ ਮੇਰੇ ਸਟਾਰਡਮ ਦੀ ਵਜ੍ਹਾ ਨਾਲ ਕਿਸੇ ਨਵੇਂ ਕਲਾਕਾਰ ਦਾ ਨੁਕਸਾਨ ਨਾ ਹੋ ਜਾਏ, ਕਲਾਕਾਰੀ ਦਾ ਨੁਕਸਾਨ ਨਾ ਹੋ ਜਾਏ। ਏਡੀ ਮਹਾਨ ਸੋਚ ਆ BABBU MAAN ਦੀ। ਪਰ ਲੀਰਾਂ ਐਵੇਂ ਹੀ ਆਲਤੂ ਫਾਲਤੂ ਗੱਲਾਂ ਬਣਾ ਕੇ, ਟੁੱਟੀ ਭੱਜੀ ਸ਼ਾਇਰੀ ਬਣਾ ਕੇ, ਯਾਰ ਉਹ ਰੱਬ ਬੰਦਾ ਆ, ਥਾਲੀ 'ਚ ਬਹਿ ਕੇ ਰੋਟੀ ਖਾਂਦਾ ਜਿਵੇਂ ਆਪਾਂ ਆਮ ਕਿਸਾਨ ਮਜ਼ਦੂਰ ਖਾਂਦੇ ਆਂ, ਤੇ ਅਸੀਂ ਫੇਰ ਉੱਤੇ ਕਮੈਂਟ ਆਲਤੂ ਫਾਲਤੂ ਦੇ ਕਰਦੇ ਆਂ। ਹੈਂ, ਕੀ ਨਹੀਂ ਕੀਤਾ ਯਾਰ BABBU MAAN ਨੇ ਪੰਜਾਬ ਵਾਸਤੇ? ਜਿਹੋ ਜਿਹੀ ਉਹਨੇ ਗਾਇਕੀ ਪੰਜਾਬ ਨੂੰ ਦਿੱਤੀ ਆ, ਵਾਰਿਸ ਸ਼ਾਹ ਤੋਂ ਘੱਟ ਨਹੀਂ ਹੈਗੀ, ਵਾਰਿਸ ਸ਼ਾਹ ਤੋਂ ਘੱਟ ਨਹੀਂ ਹੈਗੀ। ਸੂਫੀਆਨਾ ਸੋਚ ਉਹਨੇ ਪੂਰੀ ਆਪਣੀ ਆਪਣੇ ਗਾਣਿਆਂ ਵਿੱਚ ਸਾਡੇ ਕੋਲ ਲਿਆਂਦੀ ਆ। ਤੇ ਬਾਕੀ ਜਿਹੜੇ ਉਹੋ ਜਿਹੇ ਬੰਦੇ, ਉਹਨਾਂ ਲੱਗੇ ਹੀ ਰਹਿਣਾ। ਆਪਣਾ ਕੰਮ ਆ ਸੱਚ ਸਾਹਮਣੇ ਲਿਆਉਣਾ, ਲੋਕਾਂ ਦੇ ਸਾਹਮਣੇ ਸੱਚ ਆ ਸਕੇ। ਬਾਕੀ ਜਿਹੜੇ ਬੰਦਿਆਂ ਨੂੰ ਸੱਚ ਤੋਂ ਨਫ਼ਰਤ ਆ, ਉਹਨਾਂ ਨੇ ਵਿਰੋਧ ਕਰਦੇ ਹੀ ਰਹਿਣਾ। ਕਰੀ ਚੱਲੋ ਵਿਰੋਧ, ਆਪਾਂ ਨੂੰ ਕੀ, ਕਰੀ ਚੱਲੋ। ਆਪਣਾ ਕੰਮ ਆ ਸੱਚ ਸਾਹਮਣੇ ਲਿਆਉਣਾ, ਸੱਚ ਦਾ ਪ੍ਰਚਾਰ ਕਰਨਾ। ਬਾਕੀ ਜਿਨ੍ਹਾਂ ਨੇ ਸੱਚ ਨੂੰ ਨਹੀਂ ਮੰਨਣਾ, ਉਹ ਮੰਨੀ ਚੱਲੋ ਝੂਠ ਨੂੰ, ਕੋਈ ਗੱਲ ਨਹੀਂ, ਮੰਨੀ ਚੱਲੋ, ਪਰਵਾਹ ਹੀ ਕੋਈ।